ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਜਰ ਸਿੰਘ ਬਰਾੜ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਦਿਹਾਤੀ। ਮੇਰੇ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀ ਸਾਧ ਸੰਗਤ ਨੂੰ ਬਹੁਤ-ਬਹੁਤ ਵਧਾਈਆਂ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਆਓ ਆਪਾਂ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ, ਪਟਾਕਿਆਂ ਤੋਂ ਬੱਚਿਆਂ ਨੂੰ ਦੂਰ ਰੱਖੀਏ। ਇੱਕ ਹੋਰ ਸੁਨੇਹਾ ਮੈਂ ਦੇਣਾ ਚਾਹੁੰਦਾ ਸਾਧ ਸੰਗਤ ਨੂੰ ਕਿ ਜਿਹੜਾ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਮਠਿਆਈਆਂ ਵਿਕਦੀਆਂ, ਉਹ ਬਹੁਤ ਜ਼ਿਆਦਾ ਮਿਲਾਵਟ ਵਾਲੀਆਂ ਮਠਿਆਈਆਂ ਨੇ। ਆਪਾਂ ਇਹਨਾਂ ਤੋਂ ਵੀ ਪਰਹੇਜ਼ ਕਰੀਏ, ਆਪਣੀ ਸਿਹਤ ਦਾ ਖਿਆਲ ਰੱਖੀਏ ਤੇ ਆਪਾਂ ਫਲ ਫਰੂਟ ਜਿਹੜਾ ਹੈਗਾ ਦੀਵਾਲੀ ਦੇ ਉੱਤੇ ਉਹਦੀ ਵਰਤੋਂ ਜ਼ਿਆਦਾ ਕਰੀਏ, ਮਠਿਆਈਆਂ ਤੋਂ ਵੀ ਦੂਰ ਰਹੀਏ ਤੇ ਆਪਾਂ ਭਾਈਚਾਰ ਸਾਂਝ ਜਿਹੜੀ ਹੈਗੀ, ਭਾਈਚਾਰਕ ਸਾਂਝ ਬਣਾ ਕੇ ਰੱਖੀਏ। ਹਿੰਦੂ ਸਿੱਖ ਏਕਤਾ ਜਿਹੜੀ ਸਾਰੀ ਆਪਾਂ ਉਹ ਕਾਇਮ ਰੱਖੀਏ ਤੇ ਪ੍ਰਦੂਸ਼ਣ ਰਹਿਤ ਜਿਹੜੀ ਦੀਵਾਲੀ ਆਪਾਂ ਰਲ ਕੇ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।